ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ SMZ news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਰਾਂਗੇ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਬਾਰੇ। ਇਸ ਵਕਤ ਮੌਜੂਦ ਨੇ ਸਾਡੇ ਨਾਲ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਗੱਲਬਾਤ ਕਰੀਏ ਕਿਸਾਨੀ ਮੁੱਦੇ ਤੋਂ ਜੁੜੇ ਜਿਹੜੇ ਵੱਖ-ਵੱਖ ਮੁੱਦੇ ਆ ਰਹੇ ਨੇ, ਜਿਵੇਂ ਕਿ ਹੁਣੇ ਕੁਝ ਦਿਨ ਪਹਿਲਾਂ ਬੀਜੇਪੀ ਦੇ ਜਿਹੜੇ ਵਿਧਾਇਕ ਸੀਗੇ ਅਰੁਣ ਨਾਰੰਗ, ਜਿਹੜੇ ਅਬੋਹਰ ਤੋਂ ਐਮਐਲਏ ਨੇ, ਉਹਨਾਂ ਦੀ ਕੁੱਟਮਾਰ ਤੋਂ ਬਾਅਦ ਕਾਫੀ ਜ਼ਿਆਦਾ ਬੀਜੇਪੀ ਦੇ ਹੀ ਆਗੂਆਂ ਵੱਲੋਂ, ਵਰਕਰਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ।
ਜੀ, ਹੂੰ ਹੂੰ
ਤੇ ਦੂਜੇ ਪਾਸੇ ਹੀ ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਵੀ ਕਿਸਾਨਾਂ ਦੇ ਉੱਤੇ ਪਰਚੇ ਹੋਏ ਨੇ, ਉਹਨਾਂ ਦੇ ਹੱਕ 'ਚ ਅਸੀਂ ਖੜਾਂਗੇ ਡਟ ਕੇ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਭਾਜਪਾ ਆਗੂਆਂ ਦੇ ਵੱਲੋਂ, ਤੇ ਇਹ ਗੱਲ ਜਿਹੜੀ ਹੈ ਮੈਂ ਪਹਿਲਾਂ ਵੀ ਕਿਹਾ ਸੀ ਨਿਖੇਧੀਯੋਗ ਹੈ।
ਜੀ ਬਿਲਕੁਲ।
ਜਿਨ੍ਹਾਂ ਨੇ ਵੀ ਕੀਤੀ ਹੈ, ਜਿਹੜੇ ਵੀ ਲੋਕ ਨੇ ਸ਼ਰਾਰਤੀ ਅਨਸਰ, ਜਿਨ੍ਹਾਂ ਨੇ ਵੀ ਹਰਕਤ ਕੀਤੀ ਹੈ, ਮਾੜੀ ਹੈ।
ਜੀ ਹਾਂਜੀ
ਦੂਜਾ ਪਿੰਡ ਹੈਗਾ ਜੀ ਫਕਰਸਰ ਖੇੜੀ, ਉੱਥੇ ਕਿਸਾਨਾਂ ਨੇ ਇੱਕ ਬੜਾ ਵੱਡਾ ਇਕੱਠ ਕੀਤਾ। ਉਸ ਇਕੱਠ ਦੇ ਵਿੱਚ ਕਿਸਾਨਾਂ ਨੇ ਆਖਿਆ ਕਿ ਭਾਈ ਇਹ ਜਿਹੜੇ ਪਰਚੇ ਕਿਸਾਨਾਂ ਦੇ ਖਿਲਾਫ ਦਰਜ ਕੀਤੇ ਗਏ ਨੇ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅਸੀਂ ਉਹਨਾਂ ਕਿਸਾਨਾਂ ਦਾ ਡਟ ਕੇ ਸਾਥ ਦੇਵਾਂਗੇ, ਡਟ ਕੇ ਖੜਾਂਗੇ ਉਹਨਾਂ ਦੇ ਨਾਲ।
ਜੀ ਜੀ।
ਔਰ ਇਸ ਵੇਲੇ ਜੋ ਪਰਚੇ ਦਰਜ ਕੀਤੇ ਗਏ ਨੇ ਇਹ ਰੰਜਿਸ਼ ਦੇ ਤੌਰ ਤੇ ਕੀਤੇ ਗਏ ਨੇ। ਕਿਸਾਨਾਂ ਨੇ ਇਹ ਵੀ ਜਿਹੜੀ ਹੈ ਚੇਤਾਵਨੀ ਦਿੱਤੀ ਹੈ ਕਿ ਅਗਰ ਪੁਲਿਸ ਉਹਨਾਂ ਕਿਸਾਨਾਂ ਨੂੰ, ਉਹਨਾਂ ਮੁਲਜ਼ਮਾਂ ਨੂੰ ਜਿਨ੍ਹਾਂ ਤੇ ਪਰਚੇ ਦਰਜ ਕੀਤੇ ਗਏ ਨੇ, ਉਹਨਾਂ ਕਿਸਾਨਾਂ ਨੂੰ ਜੇ ਗ੍ਰਿਫਤਾਰ ਕਰਨ ਆਉਂਦੀ ਹੈ ਤੇ ਉੱਥੇ ਕੁਛ ਵੀ ਅਣਹੋਣੀ ਹੋ ਸਕਦੀ ਹੈ।
ਜੀ
ਪਿੰਡਾਂ ਦੇ ਵਿੱਚ ਜੇ ਗਲੀਆਂ 'ਚ ਵੜਦੀ ਹੈ ਪੁਲਿਸ ਫੜਨ ਲਈ ਉਹਨਾਂ ਨੂੰ, ਕੋਈ ਵੀ ਅਣਹੋਣੀ ਹੋ ਸਕਦੀ ਹੈ ਤੇ ਉਹਦੀ ਜ਼ਿੰਮੇਵਾਰ ਜਿਹੜਾ ਹੈ ਉਸ ਅਣਹੋਣੀ ਦਾ ਪ੍ਰਸ਼ਾਸਨ ਹੋਵੇਗਾ।
ਜੀ
ਸੋ ਕਿਸਾਨਾਂ ਨੇ ਮਤਲਬ ਡਟ ਕੇ ਖੜਨ ਦੀ ਗੱਲ ਆਖੀ ਹੈ ਇਹਨਾਂ ਜਿਨ੍ਹਾਂ ਦੇ ਖਿਲਾਫ ਜਿਹੜੇ ਆ ਪਰਚੇ ਦਰਜ ਹੋਏ।
ਜੀ ਪਰਚੇ ਹੋਏ ਨੇ, ਬਿਲਕੁਲ।
ਜੀ
ਵਰਿੰਦਰ ਜੀ, ਇੱਕ ਪਾਸੇ ਠੀਕ ਹੈ ਕਿਸਾਨਾਂ ਨੇ ਇਹ ਗੱਲ ਤਾਂ ਆਖਤੀ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਅਸੀਂ ਡਟ ਕੇ ਖੜ੍ਹੇ ਹਾਂ, ਤੇ ਅਰੁਣ ਨਾਰੰਗ ਦਾ ਜਿਹੜੀ ਕੁੱਟਮਾਰ ਹੋਈ ਹੈ, ਜਿਸ ਤਰੀਕੇ ਨਾਲ ਵਿਰੋਧ ਪ੍ਰਦਰਸ਼ਨ ਹੋ ਰਿਹਾ ਵਾ ਉਹਨਾਂ ਦੇ ਹੱਕ ਦੇ ਵਿੱਚ, ਤੇ ਭਾਜਪਾ ਵਾਲਿਆਂ ਨੇ ਇਹ ਕਹਿਣਾ ਸ਼ੁਰੂ ਕਰਤਾ ਹੈ ਕਿ ਇਸ ਘਟਨਾ ਦਾ ਜ਼ਿੰਮੇਵਾਰ ਹੈ ਜਿਹੜਾ ਸੂਬਾ ਸਰਕਾਰ ਹੈ।
ਦੇਖੋ, ਇਸ ਵੇਲੇ ਜੋ ਸਿਆਸਤ ਹੈ ਉਹ ਬੜੀ ਭਖੀ ਹੋਈ ਹੈ।
ਜੀ।
ਸੋ ਜਿਹੜੇ ਭਾਜਪਾ ਵਾਲੇ ਨੇ ਉਹ ਸਿੱਧਾ ਜਿਹੜਾ ਦੋਸ਼ ਕਿਸਾਨਾਂ ਦੇ ਉੱਤੇ ਨਹੀਂ ਮੜ੍ਹ ਰਹੇ, ਉਹ ਸਿੱਧਾ ਦੋਸ਼ ਸਿਆਸਤ ਦੇ ਤੌਰ ਤੇ ਕਾਂਗਰਸ, ਸੂਬੇ ਦੀ ਕਾਂਗਰਸ ਸਰਕਾਰ ਦੇ ਉੱਤੇ ਮੜ੍ਹ ਰਹੇ ਨੇ ਤਾਂ ਕਿ ਉਹਨਾਂ ਨੂੰ ਸਿਆਸੀ ਲਾਹਾ ਵੀ ਪਹੁੰਚ ਸਕੇ, ਆਪਣੇ ਆਪ ਨੂੰ ਕਿਤੇ ਨਾ ਕਿਤੇ ਕਿਸਾਨਾਂ ਦੇ ਹਮਦਰਦੀ ਸਾਬਤ ਕਰਨ ਦੀ ਗੱਲ ਕੋਸ਼ਿਸ਼ ਕਰ ਰਹੇ ਨੇ।
ਜੀ ਜੀ ਬਿਲਕੁਲ। ਜੀ ਬਿਲਕੁਲ।
ਠੀਕ ਹੈ, ਔਰ ਚਾਹਣ ਤੇ ਕਿਸਾਨਾਂ ਤੇ ਸਿੱਧਾ ਦੋਸ਼ ਵੀ ਲਾ ਸਕਦੇ ਨੇ। ਉਹ ਉਹਨਾਂ ਨੇ ਕਿਹਾ ਕਿ ਪਤਾ ਨਹੀਂ ਕੌਣ ਨੇ ਬੰਦੇ, ਕਿਹੜੇ ਅਨਸਰ ਨੇ, ਇਹ ਸ਼ਰਾਰਤਬਾਜ਼ੀ ਜਿਹੜੀ ਹੈ ਭਾਜਪਾ ਦੀ।
ਜੀ
ਦੇਖੋ, ਇਹਦੇ ਮੁਤੱਲਕ ਮਲੋਟ ਦੇ ਵਿੱਚ ਵੀ ਜੋ ਹੈ ਬੀਤੇ ਦਿਨ ਜਿਹੜਾ ਉਹ ਰੋਸ ਮੁਜ਼ਾਹਰਾ ਕੀਤਾ ਗਿਆ, ਕਾਫੀ ਇਕੱਠ ਕੀਤਾ ਗਿਆ, ਦੁਕਾਨਾਂ ਜਿਹੜੀਆਂ ਦੁਪਹਿਰ ਤੱਕ ਬੰਦ ਹੋਈਆਂ।
ਜੀ
ਤੇ ਅੱਜ ਤੁਸੀਂ ਦੇਖ ਲਓ ਕਿ ਅਬੋਹਰ ਦੇ ਵਿੱਚ ਵੀ ਜਿਹੜਾ ਉਹ ਪੂਰੇ ਤਰੀਕੇ ਨਾਲ ਬੰਦ ਕੀਤਾ ਗਿਆ।
ਜੀ।
ਭਾਜਪਾ ਵੱਲੋਂ ਸੈਂਕੜੇ ਭਾਜਪਾ ਵਰਕਰਾਂ ਨੇ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਿਆ, ਨਾਅਰੇਬਾਜ਼ੀ ਕੀਤੀ ਹੈ ਸਰਕਾਰ ਦੇ ਖਿਲਾਫ।
ਹਾਂਜੀ। ਜੀ।
ਤੇ ਉਹਨਾਂ ਨੇ ਕਿਹਾ ਕਿ ਨੈਤਿਕ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਾਡੇ ਜਿਹੜੇ ਵਜ਼ੀਰੇ ਆਲਾ ਮੁੱਖ ਮੰਤਰੀ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ, ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਬਿਲਕੁਲ।
ਤੇ ਆ ਤੁਸੀਂ ਦੇਖ ਲਓ ਕਿ ਜੋ ਇਸ ਵੇਲੇ ਜਲੰਧਰ ਦੇ ਵਿੱਚ ਵੀ ਜਿਹੜੇ ਭਾਜਪਾ ਦੇ ਸਾਬਕਾ ਮੰਤਰੀ ਜਿਹੜੇ ਹੈਗੇ ਮਦਨ ਮੋਹਨ ਮਿੱਤਲ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਇਹ ਜਿਹੜਾ ਜੋ ਘਟਨਾ ਵਾਪਰੀ ਹੈ ਇਹਦੇ ਜ਼ਿੰਮੇਵਾਰ ਕਿਸਾਨ ਨਹੀਂ ਹੈਗੇ।
ਹਾਂਜੀ। ਜੀ। ਜੀ।
ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਹੈ, ਕਾਂਗਰਸ ਸਰਕਾਰ ਹੈ, ਇਹਦੀ ਜ਼ਿੰਮੇਵਾਰੀ।
ਬਿਲਕੁਲ।
ਤੇ ਉਹ ਤੇ ਕਹਿ ਰਹੇ ਨੇ ਕਿ ਇਹ ਕਿਸਾਨਾਂ ਦਾ ਮਸਲਾ, ਭਾਜਪਾ ਚਾਹੁੰਦੀ ਹੈ ਕਿ ਕਿਸਾਨਾਂ ਦਾ ਮਸਲਾ ਜਿਹੜਾ ਇਹ ਜਲਦ ਤੋਂ ਜਲਦ ਹੱਲ ਹੋ ਜੇ, ਪਰ ਇਹ ਜਿਹੜੀ ਸਾਰੀ ਵਿਉਂਤਬੰਦੀ ਜਿਹੜੀ ਸਾਜ਼ਿਸ਼ ਹੈ ਇਹ ਭਾਜਪਾ ਦੀ ਕਾਂਗਰਸ ਪਾਰਟੀ ਦੀ ਹੈ, ਸੂਬੇ ਦੀ ਕਾਂਗਰਸ ਪਾਰਟੀ ਦੀ।
ਹੱਲ ਹੋ ਜਾਵੇ, ਬਿਲਕੁਲ। ਜੀ।
ਤੇ ਇਹਨਾਂ ਨੇ ਇੱਥੇ ਪ੍ਰੈਸ ਕਾਨਫਰੰਸ ਕਰਨੀ ਸੀ 4 ਸਾਲ ਦੇ ਜਿਹੜੇ ਕਾਰਜਕਾਲ ਨੇ ਸੂਬਾ ਸਰਕਾਰ ਦੇ, ਪਈ ਇਹ ਇੰਨੇ ਜੀ ਸੂਬਾ ਸਰਕਾਰ ਕਹਿ ਰਹੀ ਹੈ ਜੀ ਮਤਲਬ ਇੰਨਾ ਅਸੀਂ 85% ਜਿਹੜੇ ਵਾਅਦੇ ਪੂਰੇ ਕੀਤੇ ਨੇ, 86% ਤੇ ਕੁਝ ਪਰਸੈਂਟ ਰਹਿ ਗਏ ਨੇ।
ਜੀ ਬਿਲਕੁਲ। ਹਾਂਜੀ।
ਤੇ ਉਹ ਮਦਨ ਮੋਹਨ ਮਿੱਤਲ ਨੇ ਕਿਹਾ ਕਿ ਜਿਹੜੇ ਵੀ ਜਿੰਨੇ ਵੀ ਹੈਗੇ ਨੇ ਵਾਅਦੇ ਇਹ ਸਭ ਮਤਲਬ ਕਿ ਫੇਲ ਨੇ, ਇਹਨਾਂ ਦੇ ਕੋਈ ਵਾਅਦਾ ਨਹੀਂ ਇਹਨਾਂ ਨੇ ਪੂਰਾ ਕੀਤਾ।
ਜੀ। ਜੀ।
ਤੇ ਉਹਦੇ ਵਿੱਚ ਹੀ ਇਹਨਾਂ ਨੇ ਕਿਸਾਨਾਂ ਦੇ ਮੁੱਦੇ ਤੇ arun narang ਤੇ ਜਿਹੜਾ ਹਮਲਾ ਹੋਇਆ ਉਸ ਮੁਤੱਲਕ ਵੀ ਗੱਲਬਾਤ ਕੀਤੀ। ਅੱਜ ਵੀ ਜਿਹੜਾ ਲੁਧਿਆਣੇ ਦੇ ਵਿੱਚ ਵੀ ਸਰਕਟ ਹਾਊਸ ਦੇ ਵਿੱਚ ਜਿਹੜੇ ਸੂਬਾ ਭਾਜਪਾ ਦੇ ਸੂਬਾ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹ ਆਏ ਸੀ।
ਜੀ।
ਤੇ ਜਦੋਂ ਉਹ ਆਏ ਨੇ ਤੇ ਕਾਫੀ ਦਿਨਾਂ ਤੋਂ ਅਸੀਂ ਸੁਣ ਰਹੇ ਹਾਂ ਕਿ ਘਿਰਾਓ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ, ਭਾਜਪਾ ਦੇ ਆਗੂਆਂ ਤੇ ਹਮਲੇ ਵੀ ਹੋਏ ਨੇ।
ਹਾਂਜੀ। ਜੀ।
ਜਿਸ ਤਰੀਕੇ ਤਰ੍ਹਾਂ ਹੁਣ ਕੁਝ ਦਿਨ ਪਹਿਲਾਂ arun narang ਤੇ ਹਮਲਾ ਹੋਇਆ ਤੇ ਹੁਣ ਅੱਜ ਜੋ ਅਸ਼ਵਨੀ ਸ਼ਰਮਾ ਲੁਧਿਆਣੇ ਆਏ ਨੇ ਸਰਕਟ ਹਾਊਸ ਦੇ ਵਿੱਚ, ਤੇ ਉੱਥੇ ਬੜੀ ਜ਼ਬਰਦਸਤ ਜਿਹੜੀ ਹੈ ਉਹ ਸਿਕਿਉਰਿਟੀ ਸੁਰੱਖਿਆ ਸੀ, ਪੈਰਾਮਿਲਟਰੀ ਪੁਲਿਸ ਦੇ ਨਾਲ ਪੈਰਾਮਿਲਟਰੀ ਫੋਰਸ ਵੀ ਜਿਹੜੀ ਉੱਥੇ ਲਾਈ ਗਈ ਹੈ। ਤੇ ਮਤਲਬ ਇਹ ਜੋ ਵੀ ਹੈ, ਇਹਨਾਂ ਨੇ ਵੀ ਅਸ਼ਵਨੀ ਸ਼ਰਮਾ ਨੇ ਵੀ ਉਹੀ ਗੱਲ ਕਹੀ ਹੈ ਕਿ ਜਿਹੜੀ ਜਮਹੂਰੀਅਤ ਹੈ, ਲੋਕਤੰਤਰਤਾ, ਇਹਦਾ ਘਾਣ ਹੋ ਗਿਆ, ਕਾਂਗਰਸ ਪਾਰਟੀ ਜ਼ਿੰਮੇਵਾਰ ਹੈ, ਠੀਕ ਹੈ, ਸਰਕਾਰ ਜਿਹੜੀ ਸੂਬਾ ਸਰਕਾਰ ਹੈ ਇਹ ਜੋ ਹਮਲੇ ਨੇ ਇਹ ਖੁਦ ਕਰਵਾ ਰਹੀ ਹੈ।
ਜੀ। ਬਿਲਕੁਲ।
ਸੋ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਮਤਲਬ ਕਿ ਹੋ ਰਹੀਆਂ ਨੇ ਸੂਬੇ ਦੇ ਵਿੱਚ, ਇਹ ਸਰਕਾਰ ਕਰਵਾ ਰਹੀ ਹੈ। ਸੂਬੇ ਦੇ ਵਿੱਚ ਜਿਹੜੇ ਬਲਾਤਕਾਰ ਦੇ ਜਿਹੜੇ ਮਾਮਲੇ ਨੇ ਵਧੀ ਜਾ ਰਹੇ ਨੇ, ਕਾਨੂੰਨ ਵਿਵਸਥਾ ਖਤਮ ਹੋ ਰਹੀ, ਇੱਦਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਅਸ਼ਵਨੀ ਸ਼ਰਮਾ ਨੇ ਕੀਤੀਆਂ ਨੇ।
ਜੀ ਜੀ ਬਿਲਕੁਲ। ਹਾਂਜੀ।
ਤੇ ਉਹ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹ ਸਿੱਧੇ ਦਾ ਸਿੱਧਾ ਦੋਸ਼ ਹੈ ਜਿਹੜਾ ਉਹ ਕਾਂਗਰਸ ਸਰਕਾਰ ਦੇ ਸਿਰ ਮੜ ਰਹੀ ਹੈ, ਕਿਉਂਕਿ ਕਾਂਗਰਸ ਜਿਹੜੀ ਇਸ ਵੇਲੇ ਸਰਕਾਰ ਹੈਗੀ ਆ ਉਹ ਵੀ ਗੱਲ ਆਖ ਰਹੀ ਹੈ ਕਿ ਕਿਸਾਨਾਂ ਦੇ ਪੱਖੀ ਉਹਨਾਂ ਨੇ ਵੀ ਗੱਲ ਕੀਤੀ ਹੈ। ਕਿਉਂਕਿ ਜੋ ਵੀ ਤਾਣਾ ਬਾਣਾ ਹੈ ਅਸਲ 'ਚ ਕੀ ਹੈ ਕਿ ਸਾਡੇ ਮੁਲਕ ਦੇ ਵਿੱਚ ਕਿਸੇ ਵੀ ਮੁੱਦੇ ਨੂੰ ਲੈ ਕੇ ਜਿਹੜੀ ਸਿਆਸਤ ਹੈ ਬੜੇ ਜ਼ਬਰਦਸਤ ਤਰੀਕੇ ਨਾਲ ਭਖਦੀ ਹੈ। ਤਾਂ ਇਸ ਵੇਲੇ ਜੋ ਸਿਆਸੀ ਚੀਜ਼ਾਂ ਨੇ ਉਹ ਬੜੀਆਂ ਭਖੀਆਂ ਹੋਈਆਂ ਨੇ।
ਜੀ ਜੀ। ਸੂਬਾ ਸਰਕਾਰ ਦੀ ਹੀ ਗੱਲ ਕਰਦੇ ਪਏ ਆ, ਇੱਕ ਤਰਫ ਤਾਂ ਉਹਨਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਸੂਬਾ ਸਰਕਾਰ ਦਾ, ਉਦੋਂ ਹੁਣ ਦੋਸ਼ ਵੀ ਲਗਾ ਛੱਡਿਆ ਭਾਜਪਾ ਵਾਲਿਆਂ ਨੇ ਕਿ ਇਸ ਘਟਨਾ ਦਾ ਜ਼ਿੰਮੇਵਾਰ ਵੀ ਸੂਬਾ ਸਰਕਾਰ ਹੈ। ਤੇ ਕੀ ਲੱਗਦਾ ਹੈ ਕਿ ਸੂਬਾ ਸਰਕਾਰ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ?
ਦੇਖੋ, ਜਿਸ ਤਰੀਕੇ ਦੇ ਨਾਲ ਇਸ ਵੇਲੇ 2022 ਦੀਆਂ ਚੋਣਾਂ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ ਲਗਭਗ, ਜਿਸ ਤਰੀਕੇ ਨਾਲ ਪੀਕੇ ਪ੍ਰਸ਼ਾਂਤ ਕਿਸ਼ੋਰ ਨੂੰ ਸੱਦਾ ਪੱਤਰ ਦੇ ਕੇ ਸੂਬੇ ਦੇ ਵਿੱਚ ਕੈਬਨਿਟ ਮਿਨਿਸਟਰ ਦਾ ਅਹੁਦੇ ਵਰਗਾ ਦਰਜਾ, ਬਰਾਬਰ ਦਾ ਦਰਜਾ ਦਿੱਤਾ ਹੈ, ਤਨਖਾਹ ਭਾਵੇਂ 1 ਰੁਪਈਆ ਗਈ ਹੈ।
ਜੀ ਹਾਂਜੀ ਜੀ ਬਿਲਕੁਲ।
ਉਹ ਇਹੀ ਚੀਜ਼ ਹੈ ਕਿ ਜਿਹੜੀਆਂ ਚੀਜ਼ਾਂ ਵਾਅਦੇ ਪੂਰੇ ਨਹੀਂ ਹੋਏ ਉਹਦੇ ਉੱਤੇ ਪੋਚੇ ਲਾ ਸਕਣ ਪੀਕੇ, ਲੋਕਾਂ ਨੂੰ ਜਿਹੜੇ ਹੈਗੇ ਆ ਉਹ ਇੱਕ ਤਰ੍ਹਾਂ ਨਾਲ ਗੁੰਮਰਾਹ ਕਰਨ ਵਾਲੀ ਗੱਲ ਹੈ।
ਜੀ ਹਾਂਜੀ ਜੀ ਜੀ
ਮੈਂ ਪਹਿਲਾਂ ਵੀ ਜ਼ਿਕਰ ਕਰਦਾ, ਅਗਰ ਸੂਬੇ ਦੇ ਵਿੱਚ ਕੋਈ ਸਰਕਾਰ ਹੈ ਉਹ ਪੂਰੇ ਵਾਅਦੇ ਕਰਦੀ ਹੈ, ਲੋਕਾਂ ਦੇ ਨੀਤੀਆਂ ਦੇ ਮਤਲਬ ਹੱਕ ਦੇ ਵਿੱਚ ਨੀਤੀਆਂ ਬਣਾਉਂਦੀ ਆ, ਲੋਕਾਂ ਵਾਸਤੇ ਕੰਮ ਕਰਦੀ ਹੈ, ਤੇ ਮੇਰੇ ਖਿਆਲ ਕਿਸੇ ਪੀਕੇ ਸ਼ੀਕੇ ਦੀ ਲੋੜ ਨਹੀਂ ਪੈਂਦੀ ਤੇ ਬਗੈਰ ਪੀਕੇ ਸ਼ੀਕੇ ਤੋਂ ਹੀ ਸਾਰੇ ਕੰਮ ਚੱਲ ਜਾਂਦੇ ਨੇ।
ਜੀ ਬਿਲਕੁਲ।
ਚਲੋ ਪੀਕੇ ਉਹਨਾਂ ਦਾ ਪ੍ਰੋਫੈਸ਼ਨ ਹੈ, ਪੀਕੇ ਦਾ, ਪ੍ਰਸ਼ਾਂਤ ਕਿਸ਼ੋਰ ਦਾ ਪ੍ਰੋਫੈਸ਼ਨ ਹੈ, ਤੇ ਉਹਨਾਂ ਨੇ ਆਪਣੇ ਪ੍ਰੋਫੈਸ਼ਨ ਦੇ ਹਿਸਾਬ ਨਾਲ ਆਪਣੀ ਪ੍ਰੋਫੈਸ਼ਨਲ ਸਰਵਿਸਿਜ਼ ਦੇ ਰਹੇ ਨੇ।
ਹਾਂਜੀ ਜੀ
ਉਹ ਕਿਸੇ ਪਾਰਟੀ ਦੇ ਹੱਕ 'ਚ ਨਹੀਂ ਹੈਗੇ, ਨਾ ਕਾਂਗਰਸ ਦੇ ਹੱਕ 'ਚ ਹੈ, ਨਾ ਆਮ ਆਦਮੀ ਪਾਰਟੀ, ਉਹਨਾਂ ਨੇ ਤਾਂ ਸਾਰੀਆਂ ਪਾਰਟੀਆਂ ਵਾਸਤੇ ਆਪਣੇ ਪ੍ਰੋਫੈਸ਼ਨਲ ਸਰਵਿਸਿਜ਼ ਦੇਣੀ ਹੈ।
ਜੀ ਬਿਲਕੁਲ। ਜੀ ਜੀ
ਹਿਸ ਮਤਲਬ ਇੰਟੈਲੈਕਚੁਅਲ ਪਰਸਨੈਲਿਟੀ ਹੈ, ਬਹੁਤ ਵਧੀਆ ਤਰੀਕੇ ਨਾਲ ਉਹ ਸਾਰਾ ਜਿਹੜੀ ਸਟ੍ਰੈਟਜੀ ਪਲਾਨਰ ਸਿਆਸੀ ਜਿਹੜੀ ਆ ਉਹ ਰਣਨੀਤੀ ਬਣਾਉਂਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਸ ਤਰੀਕੇ ਦੇ ਨਾਲ ਸੂਬੇ ਦੇ ਵਿੱਚ ਕਾਂਗਰਸ ਸਰਕਾਰ ਦੀ ਵੀ ਇਸ ਕਾਨੂੰਨਾਂ ਨੂੰ ਲੈ ਕੇ ਮੁਖਾਲਫਤ ਹੋਈ ਹੈ, ਕਿਉਂਕਿ ਦੱਸਿਆ ਜਾ ਰਿਹਾ ਸੀ ਇਹ ਵੀ ਜਦੋਂ ਕਾਨੂੰਨ ਬਣੇ ਸੀ ਨੀਤੀ ਆਯੋਗ ਦੇ ਵਿੱਚ ਤੇ ਇਹਨਾਂ ਨੇ ਵੀ ਜਿਹੜੀ ਹੈ ਉਹ ਗੱਲ ਨਹੀਂ ਕੀਤੀ ਜਾਂ ਮਤਲਬ ਕਿ ਕੋਈ ਪੁਖਤਾ ਹਿਮਾਇਤ ਜਿਹੜੀ ਹੈ ਕਾਨੂੰਨਾਂ ਦੀ ਨਹੀਂ ਕੀਤੀ।
ਜੀ ਜੀ
ਇਹਨਾਂ ਨੇ ਵੀ ਜਿਹੜੀ ਖੇਤੀ ਕਾਨੂੰਨਾਂ ਨੂੰ ਲੈ ਕੇ ਬੇਸ਼ੱਕ ਆਪਣੇ ਰੱਦ ਕਰਨ ਵਾਸਤੇ ਉਹ ਆਪਣੇ ਜਿਹੜੇ ਹੈਗੇ ਆ ਗਵਰਨਰ ਨੂੰ ਚਿੱਠੀ ਭੇਜੀ, ਉਹ ਆਪਣੇ ਭੇਜਿਆ ਸੀ ਬਿੱਲ, ਗਵਰਨਰ ਨੇ ਅੱਗੇ ਰਾਸ਼ਟਰਪਤੀ ਨੂੰ ਨਹੀਂ ਦਿੱਤਾ।
ਜੀ
ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਕੋਈ ਢਿੱਲ ਮਿੱਠ ਕਾਰਵਾਈ ਜਿਹੜੀ ਹੈ ਸੂਬਾ ਸਰਕਾਰ ਦੀ ਵੀ ਦੇਖਣ ਨੂੰ ਮਿਲਦੀ ਹੈ।
ਬਿਲਕੁਲ। ਜੀ ਜੀ ਹਾਂਜੀ
ਪਿੱਛੇ ਜੀ ਕੈਪਟਨ ਸਾਹਿਬ ਨੇ ਵੀ ਕਿਹਾ ਸੀਗਾ ਕਿ ਭਾਈ ਇਹ ਇੱਕ ਅਖਬਾਰ 'ਚ ਆਇਆ ਸੀਗਾ, ਉਹਨਾਂ ਦੀ ਸਟੇਟਮੈਂਟ ਆਈ ਸੀ ਕਿ ਭਾਈ ਇਹ ਜਿਹੜੇ ਕਿਸਾਨਾਂ ਨੂੰ 1.5 ਸਾਲ ਦਾ ਜਿਹੜਾ ਮੁਲਤਵੀ ਕਰਨ ਦੀ ਸੁਜੈਸ਼ਨ ਹੈ, ਮਸ਼ਵਰਾ ਹੈ, ਉਸ ਕੇਂਦਰ ਸਰਕਾਰ ਦਾ ਮੰਨ ਲੈਣਾ ਚਾਹੀਦਾ ਤੇ ਕਿਸਾਨਾਂ ਨੂੰ ਉੱਠ ਜਾਣਾ ਚਾਹੀਦਾ।
ਹਾਂਜੀ ਬਿਲਕੁਲ। ਜੀ ਜੀ
ਕੁਝ ਉੱਥੇ ਵੀ ਜਿਹੜੀਆਂ ਟਿੱਪਣੀਆਂ ਹੋਈਆਂ ਇਹਨਾਂ ਦੇ ਖਿਲਾਫ, ਵਾਅਦੇ ਪੂਰੇ ਨਹੀਂ ਕੀਤੇ ਜਿਸ ਤਰੀਕੇ ਦੇ ਨਾਲ ਸੂਬਾ ਸਰਕਾਰ ਨੇ ਵਾਅਦੇ ਕੀਤੇ ਸੀ ਨਸ਼ੇ ਦੇ ਮੁੱਦੇ ਤੇ, ਨੌਕਰੀਆਂ ਦੇ ਮੁੱਦੇ ਤੇ, ਹੋਰ ਕਈ ਮੁੱਦਿਆਂ ਤੇ, ਪਰ ਉਹ ਵਾਅਦੇ ਪੂਰੇ ਨਾ ਹੋਣ ਕਰਕੇ ਲੋਕਾਂ ਦਾ ਰੋਸ ਉੱਥੇ ਵੀ ਹੈ, ਓਪੋਜੀਸ਼ਨ ਜਿਹੜੀ ਉਹ ਘੇਰ ਰਹੀ ਹੈ।
ਜੀ ਬਿਲਕੁਲ।
ਹੁਣ ਭਾਜਪਾ ਵਾਲੇ ਵੀ ਨਿਸ਼ਾਨਾ ਜਿਹੜਾ ਉਹ ਲਾ ਰਹੇ ਨੇ ਵੀ ਉਹ ਇਹਨਾਂ ਤੇ। ਸੋ ਗੱਲ ਇਹ ਹੈ ਕਿ ਇਹ ਜਿਹੜੀ ਇਸ ਵੇਲੇ ਇਕੁਏਸ਼ਨ ਬਣੀ ਹੋਈ ਹੈ, ਬੜੀ ਕ੍ਰਿਟੀਕਲ ਇਕੁਏਸ਼ਨ ਬਣੀ ਹੋਈ ਹੈ, ਕਿਉਂਕਿ ਚਾਰੇ ਪਾਸੇ ਇਸ ਵੇਲੇ ਜਿਹੜੀ ਪਹਿਲਾਂ ਦੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜੋੜੀ ਸੀ ਉਹ ਵੀ ਟੁੱਟ ਚੁੱਕੀ ਹੈ, ਕਿਉਂਕਿ ਜਦੋਂ ਇਲੈਕਸ਼ਨ 'ਚ ਖੜ੍ਹਦੇ ਹੁੰਦੇ ਸੀਗੇ ਦੋਨੇ ਪਾਰਟੀਆਂ ਤੇ।
ਜੀ
ਚਲੋ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ ਬੜੇ ਹੀ ਅਲੱਗ ਤਰੀਕੇ ਦੇ ਬਣੇ ਹੋਏ ਨੇ।
ਜੀ
ਔਰ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ ਕਿ ਜਿਸ ਤਰੀਕੇ ਦੇ ਨਾਲ ਇਸ ਵਾਰ ਭਾਜਪਾ ਵਾਲੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਤੇ ਕਹਿ ਰਹੇ ਨੇ ਵੀ ਜੋ ਚੀਜ਼ਾਂ ਹੋਈਆਂ ਨੇ ਮਾੜੀਆਂ।
ਜੀ
ਇੱਕ ਚੀਜ਼ ਦੇਖੀ ਜਾਵੇ ਤੇ ਜਿਸ ਤਰੀਕੇ ਦੇ ਨਾਲ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਨੇ, ਉਹਨਾਂ ਤੇ ਤਸ਼ੱਦਦ ਹੋਈ ਹੈ, ਜਲ ਤੋਪਾਂ ਦੇ ਨਾਲ ਪਾਣੀ ਉਹਨਾਂ ਤੇ ਵਰਾਏ ਗਏ ਨੇ, ਠੰਡ ਦੇ ਵਿੱਚ ਪਾਣੀ ਵਰਾਏ ਗਏ ਨੇ, ਤੇ ਕੀ ਇਹ ਮਨੁੱਖੀ ਕਾਰਜ ਸੀਗੇ?
ਜੀ ਬਿਲਕੁਲ ਜੀ
ਇਹ ਤੁਹਾਨੂੰ ਨਹੀਂ ਲੱਗਦਾ ਗੈਰ ਮਨੁੱਖੀ ਉਹਨਾਂ ਨੇ ਜਿਹੜੇ ਕੰਮ ਕੀਤੇ ਨੇ ਉਹਨਾਂ ਤੇ ਇੱਕ ਤਰੀਕੇ ਦਾ ਹਮਲਾ ਹੀ ਹੋਇਆ?
ਹਾਂਜੀ ਬਿਲਕੁਲ
ਤੇ ਇਹ ਵੀ ਤੇ ਨਿੰਦਣਯੋਗ ਚੀਜ਼ ਹੈਗੀ ਹੈ।
ਜੀ
ਤੇ ਹਰ ਪੱਖ ਦੇਖ ਲੈਣਾ ਚਾਹੀਦਾ ਹੈ ਕਿ ਸਰਕਾਰ ਜਿਹੜੀ ਹੈ ਅੱਜ ਕੁਛ ਜਿਹੜੇ ਗੈਰ ਜ਼ਿੰਮੇਦਾਰ ਲੋਕ ਨੇ, ਜਾਂ ਆਪਾਂ ਇਹ ਨਹੀਂ ਕਹਿੰਦੇ ਕੌਣ ਸੀ ਜਿਨ੍ਹਾਂ ਨੇ ਹਮਲਾ ਕੀਤਾ, ਅਗਰ ਉਹਨਾਂ ਨੇ ਹਮਲਾ ਕੀਤਾ ਤੇ ਇੱਕ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਵੀ ਤੇ ਮਾੜਾ ਵਤੀਰਾ ਸਰਕਾਰ ਨੇ ਕੀਤਾ ਹੀ ਹੈ, ਤਸ਼ੱਦਦ ਕੀਤੀ, ਬਜ਼ੁਰਗ ਜਿਹੜੇ ਕਿਸਾਨ ਸੀ ਉਹਨਾਂ ਦੇ ਉੱਤੇ ਉਹ ਮਤਲਬ ਲਾਠੀ ਚਾਰਜ ਕੀਤੇ, ਉਹਨਾਂ ਦੇ ਉੱਤੇ ਮਤਲਬ ਕਿ ਇੰਨਾ ਤਸ਼ੱਦਦ ਕੀਤੀ ਹੈਗੀ, ਇਹ ਵੀ ਤਾਂ ਚੀਜ਼ ਦੇਖਣ ਨਾਲ ਯੋਗ ਸੀਗੀ।
ਜੀ ਜੀ ਬਿਲਕੁਲ
ਸੋ ਇਸ ਵੇਲੇ ਜੋ ਕੁੱਲ ਮਿਲਾ ਕੇ ਦੇਖੀਏ ਤੇ ਹਰ ਕੋਈ ਆਪਣਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ। ਹਰ ਕੋਈ ਪਾਰਟੀ ਇਸ ਕਿਸਾਨੀ ਮਸਲੇ ਨੂੰ ਦੇਖਦੇ ਹੋਏ ਇਸ ਕਿਸਾਨੀ ਮਸਲੇ ਦਾ ਸਿਆਸੀ ਪਾਰਟੀਆਂ ਲਾਹਾ ਲੈਣ ਦੀ ਵੀ ਕੋਸ਼ਿਸ਼ ਕਰ ਰਹੀਆਂ ਨੇ, ਕਿਤੇ ਮਤਲਬ ਕਿ ਕਿਸਾਨਾਂ ਦੇ ਹੱਕ 'ਚ ਖੜ੍ਹ ਕੇ ਜਾਂ ਕਿਸਾਨਾਂ ਦੇ ਖਿਲਾਫ ਖੜ੍ਹ ਕੇ।
ਜੀ
ਜੇ ਕਿਸਾਨਾਂ ਦੇ ਖਿਲਾਫ ਵੀ ਖੜ੍ਹੇ ਨੇ ਤੇ ਉਹ ਵੀ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਉੱਤੇ ਦੋਸ਼ ਮੜ੍ਹ ਰਹੀਆਂ ਨੇ।
ਮਤਲਬ ਸਿਆਸਤ ਲਗਾਤਾਰ ਜਾਰੀ ਹੈ।
ਸਿਆਸਤ ਲਗਾਤਾਰ ਜਾਰੀ ਹੈ, ਪਰ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਅੱਜ ਜਿਹੜੀ ਇਕੁਏਸ਼ਨ ਹੈ ਹੋ ਸਕਦਾ ਚੰਦ ਘੰਟਿਆਂ ਦੇ ਵਿੱਚ ਉਹ ਇਕੁਏਸ਼ਨ ਹੀ ਬਦਲ ਜਾਂਦੀ ਹੁੰਦੀ ਹੈ ਕਈ ਵਾਰੀ, ਤੇ ਉਹ ਆਪਾਂ ਇਹ ਨਹੀਂ ਕਹਿ ਸਕਦੇ ਫਿਲਹਾਲ ਕਿ ਇਹਦਾ ਨਤੀਜਾ ਇਹ ਹੋਊਗਾ।
ਜੀ ਜੀ
ਰਾਤੋਂ ਰਾਤ ਜਿਹੜੇ ਹੈ ਉਹ ਸਮੀਕਰਨ ਬਦਲ ਜਾਂਦੇ ਨੇ। ਜੀ
ਇਸ ਦੇ ਨਾਲ ਹੀ ਪਰਿੰਦਰ ਜੀ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਮੈਂ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਤਾਂ ਜਿਵੇਂ ਕਿ ਤੁਸੀਂ ਦੇਖਿਆ, ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਕਿਸਾਨੀ ਅੰਦੋਲਨ ਤੋਂ ਜੁੜੇ ਸਿਆਸੀ ਮੁੱਦਿਆਂ ਦੇ ਬਾਰੇ ਅਸੀਂ ਗੱਲਬਾਤ ਕੀਤੀ, ਚਰਚਾ ਕੀਤੀ ਹੈ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਤੁਸੀਂ ਬਣੇ ਰਹੋ SMZ news.